ਉਹਨਾਂ ਦੇ ਸੱਜਣ ਮਿੱਤਰ, ਸਾਡੇ ਪਿੰਡ ਦੇ ਪਤਵੰਤੇ ਸੱਜਣ ਮੋਹਤਬਰ ਤੇ ਸਾਡੇ ਪਿਆਰੇ ਪਿਆਰੇ ਬੱਚਿਆਂ ਦੇ ਮਾਪੇ, ਅੱਜ ਆਪਾਂ ਇੱਥੇ ਦੂਜੀ ਵਾਰ ਇਕੱਠੇ ਹੋਏ ਆ ਇਸੇ ਦਿਨ ਤੇ। ਇਸ ਤੋਂ ਪਹਿਲਾਂ ਪਿਛਲੇ ਸਾਲ ਆਪਣੀ ਬੱਚੀ ਰਮਨੀਤ ਕੌਰ, ਜਿਹਨੇ ਉਸ ਪਰਮਾਤਮਾ ਦੀ ਦੇਣ, ਜਿਹਦੇ ਥੱਲੇ ਇਹ ਸਾਰਾ ਸੰਸਾਰ ਚੱਲ ਰਿਹਾ ਹੈ। ਅਸੀਂ ਮਿਹਨਤ ਕਰਵਾਈ, ਬੱਚਿਆਂ ਨੇ ਮਿਹਨਤ ਕੀਤੀ। ਅੱਜ ਦੋ ਬੱਚੇ ਸਾਡੇ ਸਕੂਲ ਦੇ ਫੇਰ ਪੰਜਾਬ ਚੋਂ ਜਿਹੜੇ ਪਹਿਲੇ ਨੰਬਰ ਤੇ ਆਏ ਨੇ। ਇਹਨਾਂ ਕੁੜੀਆਂ ਨੇ ਅੱਜ ਦੂਜੀ ਵਾਰ ਜਿਹੜਾ ਇਹ ਕਰਿਸ਼ਮਾ ਕਰਕੇ ਦਿਖਾਇਆ। ਅੱਜ ਤੋਂ ਦੋ ਦਿਨ ਪਹਿਲਾਂ ਨਵੋਦਿਆ ਸਕੂਲ ਦਾ ਜਿਹੜਾ ਰਿਜ਼ਲਟ ਆਇਆ ਸੀ, ਉਹਦੇ ਵਿੱਚ ਵੀ ਜਿਹੜੀ ਆਪਣੀ ਬੱਚੀ ਨੇ ਉਹ ਜਿਹੜਾ ਪ੍ਰੀਖਿਆ ਪਾਸ ਕੀਤੀ ਹੈ, ਉਹ ਵੀ ਸਿਮਰਨ ਕੌਰ ਪੁੱਤਰੀ ਸ਼ਿੰਗਾਰਾ ਸਿੰਘ। ਤਾਂ ਇਹ ਨਵੋਦਿਆ ਦਾ ਵੀ ਆਪਣਾ ਦੂਜਾ ਬੱਚਾ। ਇਹ ਤੋਂ ਪਹਿਲਾਂ ਨਰਿੰਦਰ ਸਿੰਘ ਪੋਤਾ ਹਾਕਮ ਸਿੰਘ ਦਾ ਸਾਰੇ ਤੁਸੀਂ ਜਾਣਦੇ ਹੋ, ਉਹ ਬੱਚਾ ਵੀ ਆਪਣਾ ਹੀ ਸਟੂਡੈਂਟ ਹੈ, ਇਸੇ ਸਕੂਲ ਦੀ ਪਨੀਰੀ ਹੈ। ਤੇ ਅੱਜ ਵੀ ਜਿਹੜੀਆਂ ਇਹ ਬੱਚੀਆਂ ਨੇ, ਇਹ ਜਿਹੜਾ ਰਿਕਾਰਡ ਤੋੜ ਜਿਹੜਾ ਇਹ ਕਰਿਸ਼ਮਾ ਇਹ ਬੱਚੀਆਂ ਨੇ ਕੀਤਾ ਹੈ।
ਹਾਂਜੀ, ਦੇਖੋ ਸਾਹਮਣੇ ਵੀਰ ਜੀ।
ਜਿਵੇਂ ਕਹਿੰਦੇ ਨੇ ਨਾ, ਲੱਗਦੇ ਰਹਿਣ ਖੁਸ਼ੀ ਦੇ ਮੇਲੇ, ਮਿਲਦੀਆਂ ਰਹਿਣ ਵਧਾਈਆਂ, ਹਰ ਪਲ ਹੁੰਦੀਆਂ ਰਹਿਣ ਤਰੱਕੀਆਂ, ਗਾਵਣ ਚਾਚੀਆਂ ਤਾਈਆਂ। ਤੇ ਅਸੀਂ ਕਹਿੰਦੇ ਵੀ ਇਸੇ ਤਰ੍ਹਾਂ ਹੀ ਪ੍ਰਮਾਤਮਾ ਹੋਰ ਚੜ੍ਹਦੀ ਕਲਾ ਬਖਸ਼ੇ। ਐਸ ਸੀ ਆਰ ਟੀ ਪੰਜਾਬ ਵੱਲੋਂ ਅੱਜ ਜਿਹੜਾ ਪੰਜਵੀਂ ਕਲਾਸ ਦਾ ਇਹਦਾ ਨਤੀਜਾ ਹੈ, ਉਹ ਘੋਸ਼ਿਤ ਕੀਤਾ ਗਿਆ ਤੇ ਸਾਡੇ ਉਹਦੇ ਵਿੱਚ ਦੋ ਬੱਚੀਆਂ ਪਵਨਪ੍ਰੀਤ ਕੌਰ ਤੇ ਸਿਮਰਨ ਕੌਰ, ਇਹਨੇ ਪੰਜ ਸੌ ਚੋਂ ਪੰਜ ਸੌ ਨੰਬਰ ਲੈ ਕੇ ਮੱਲਾਂ ਮਾਰੀਆਂ ਨੇ ਤੇ ਨਤੀਜਾ ਸਾਡੇ ਸਕੂਲ ਦਾ ਸਾਰਾ ਹੀ ਬਹੁਤ ਅੱਛਾ ਆਇਆ ਹੈਗਾ। ਅਸੀਂ ਇਸ ਦਿਨ ਦੇ ਉੱਪਰ ਪੂਰੇ ਨਗਰ ਦਾ, ਵਿਸ਼ੇਸ਼ ਤੌਰ ਤੇ ਸਰਪੰਚ ਸਾਹਿਬ ਸਰਦਾਰ ਲਖਵੀਰ ਸਿੰਘ ਜੀ ਦਾ, ਸਮੂਹ ਸਟਾਫ ਦਾ ਤੇ ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਰਿਆਂ ਦਾ ਹੀ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਉਹਨਾਂ ਨੇ ਸਾਡੇ ਸਕੂਲ ਨੂੰ ਤੇ ਹੋਰ ਜਿਹੜੇ ਸਰਕਾਰੀ ਸਕੂਲ ਨੇ, ਉਹਨਾਂ ਦੀ ਜਿਹੜੀ ਪੜ੍ਹਾਈ ਹੈ, ਉਹਨੂੰ ਉਚੇਰੇ ਪੱਧਰ 'ਤੇ ਲੈ ਕੇ ਜਾਣ ਲਈ ਬਹੁਤ ਸਾਰੇ ਜਿਹੜੇ ਨੇ ਨਵੇਂ ਜਿਹੜੇ ਕੰਮ ਨੇ ਉਹ ਸ਼ੁਰੂ ਕੀਤੇ ਨੇ ਤੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਵਿਸ਼ੇਸ਼ ਤੌਰ ਤੇ ਅਸੀਂ ਨਗਰ ਦੇ ਬਹੁਤ ਧੰਨਵਾਦੀ ਹਾਂ, ਜਿਹੜੇ ਹਰ ਪਲ ਸਾਡੇ ਨਾਲ ਸਾਥ ਦਿੰਦੇ ਨੇ। ਤੇ ਅਸੀਂ ਇਸ ਮੌਕੇ ਤੇ ਪੂਰੇ ਨਗਰ ਨੂੰ, ਪੂਰੇ ਇਲਾਕੇ ਨੂੰ ਇਹ ਬੇਨਤੀ ਕਰਦੇ ਹਾਂ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲ ਵਿੱਚ ਦਾਖਲ ਕਰਵਾਓ, ਤਾਂ ਜੋ ਉਹਨਾਂ ਦਾ ਜਿਹੜਾ ਭਵਿੱਖ ਹੈ ਉਹ ਅੱਗੇ ਵੱਧ ਸਕੇ ਤੇ ਹੋਰ ਮੁਕੰਮਲ ਜਿਹੜੇ ਨੇ ਉਹ ਆਪਦੇ ਨਤੀਜੇ ਪ੍ਰਾਪਤ ਸਕਣ। ਧੰਨਵਾਦ ਜੀ ਬਹੁਤ ਬਹੁਤ।
ਮੇਰਾ ਨਾਂ ਅਵਨਪ੍ਰੀਤ ਕੌਰ ਹੈ। ਮੇ- ਮੇਰੇ ਪੰਜ ਸੌ ਚੋਂ ਪੰਜ ਸੌ ਨੰਬਰ ਆਏ ਹਨ।
ਮੇਰਾ ਨਾਮ ਸਿਮਰਨ ਕੌਰ ਹੈ। ਮੇਰੇ ਪੰਜ ਸੌ ਚੋਂ ਪੰਜ ਸੌ ਨੰਬਰ ਆਏ ਨੇ।
ਓਕੇ ਹੁਣ।
I I want to become a teacher.
ਅੱਜ ਜਿਹੜੀ ਬਹੁਤ ਹੈ ਜਿਹੜੀ ਖੁਸ਼ੀ ਮਹਿਸੂਸ ਹੋ ਰਹੀ ਹੈ। ਪਿਛਲੇ ਸਾਲ ਵੀ ਸਾਡੇ ਸਕੂਲ ਦਾ ਜਿਹੜਾ ਨਤੀਜਾ ਸੌ ਪਰਸੈਂਟ ਸੀ ਤੇ ਉਹਦੇ ਵਿੱਚੋਂ ਇੱਕ ਬੱਚੀ ਰਮਨੀਤ ਕੌਰ, ਜਿਹਨੇ ਪੰਜ ਸੌ 'ਚੋਂ ਪੰਜ ਸੌ ਨੰਬਰ ਲਏ। ਅੱਜ ਵੀ ਇਹ ਤੁਹਾਡੇ ਸਾਹਮਣੇ ਜਿਹੜੀਆਂ ਦੋ ਬੱਚੀਆਂ ਹੈ, ਅਵਨਪ੍ਰੀਤ ਕੌਰ ਤੇ ਸਿਮਰਨ ਕੌਰ, ਇਹਨਾਂ ਦੋਨੋਂ ਬੱਚਿਆਂ ਨੇ ਜਿਹੜੇ ਪੰਜ ਸੌ 'ਚੋਂ ਪੰਜ ਸੌ ਨੰਬਰ ਪ੍ਰਾਪਤ ਕੀਤੇ ਹੈ, ਜਿਹਦੇ ਨਾਲ ਕਿ ਅਧਿਆਪਕਾਂ ਦੀ ਕਰਵਾਈ ਮਿਹਨਤ, ਇਲਾਕੇ ਦੇ ਨਗਰ ਦਾ ਜਿਹੜਾ ਹੈਗਾ ਲੋਕਾਂ ਦਾ ਸਹਿਯੋਗ ਉਹ ਦੇਖਣ ਦੇ ਐਮ ਐਲ ਏ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ, ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਹੇਠ ਸਕੂਲ ਦੀ ਬਿਲਡਿੰਗ ਦੇ ਕੰਮ ਹੋਰ ਜਿਹੜੇ ਹੈ ਬਹੁਤ ਵਧੀਆ ਸੁੰਦਰ ਸੋਹਣੇ ਹੈ ਜਿਹੜੇ ਕੰਮ ਹੈ ਉਹ ਕਰਵਾਏ ਜਾ ਰਹੇ ਨੇ। ਉਹਨਾਂ ਦਾ ਜਿਹੜਾ ਆਸ਼ੀਰਵਾਦ ਹੈ, ਜਿਹੜਾ ਹੁਣ ਉਹਨਾਂ ਨੇ ਸਾਨੂੰ ਮੈਸੇਜ ਭੇਜਿਆ ਸੀ, ਉਹਨਾਂ ਦਾ ਬਹੁਤ ਹੈ ਜਿਹੜੇ ਸ਼ੁਕਰਗੁਜ਼ਾਰ ਹਾਂ।
ਸਕੂਲ ਦੇ ਅਧਿਆਪਕਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਉਹਨਾਂ ਨੇ ਜੋ ਵੀ ਮਿਹਨਤ ਕਰਾਈ ਹੈ, ਬਹੁਤ ਵਧੀਆ ਕਰਾਈ ਹੈ। ਮੇਰੇ ਬੱਚੇ ਅੱਗੇ ਵੀ ਸਰਕਾਰੀ ਸਕੂਲ ਦੇਵੀਗੜ੍ਹ 'ਚੋਂ ਪੰਜ ਇੱਥੇ ਚੌ ਪੰਜਵੀਂ ਪਾਸ ਕੀਤੀ ਹੈ, ਪੰਜ ਸੌ 'ਚੋਂ ਪੰਜ ਸੌ ਨੰਬਰ ਲਿੱਤੇ ਹੈ ਅਤੇ ਹੁਣ ਮੈਂ ਫੇਰ ਸਰਕਾਰੀ ਸਕੂਲ 'ਚ ਦਾਖਲਾ ਕਰਾਵਾਂਗਾ ਦੇਵੀਗੜ੍ਹ ਸੀਨੀਅਰ ਸਕੂਲ 'ਚੋਂ। ਅਤੇ ਹੁਣ ਵੀ ਮੇਰੇ ਜਿਹੜਾ ਪਹਿਲਾਂ ਸ਼ੁਭੀ ਸ਼ੁਭਮਪ੍ਰੀਤ ਆਇਆ ਹੈ, ਉਹ ਵੀ ਪਹਿਲੇ ਨੰਬਰ 'ਤੇ ਆਇਆ ਹੈ ਅਤੇ ਤੀਜੇ ਨੰਬਰ 'ਤੇ ਮੇਰੀ ਛੋਟੀ ਆਪਣਾ ਹਰਪ੍ਰੀਤ ਕੌਰ, ਅਤੇ ਉਹ ਵੀ ਬਹੁਤ ਵਧੀਆ ਪੜ੍ਹਦੀ ਹੈ ਅਤੇ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਚਲਾਇਆ ਗਿਆ ਹੈ ਅਤੇ ਬਹੁਤ ਵਧੀਆ ਮਿਹਨਤ ਕਰਾਈ ਹੈ ਸਰਾਂ ਨੇ। ਅਤੇ ਮੈਂ ਅੱਗੇ ਵੀ ਇਹੀ ਅਪੀਲ ਕਰਦਾ ਕਿ ਸਰ ਸਰ ਬਹੁਤ ਵਧੀਆ ਪੜ੍ਹਾਉਣ। ਮੈਂ ਇਹੀ ਅਪੀਲ ਕਰਦਾ ਹਾਂ ਕਿ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲ 'ਚ ਦਾਖਲ ਕਰਾਓ।
ਉਰੇ।
ਪਿੰਡ ਵਾਲੇ ਸਕੂਲ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਕਿ ਬਹੁਤ ਵਧੀਆ ਪੜ੍ਹਾਈ ਕਰਾਉਂਦੇ ਆ।